ਬਹੁਤ ਵਧੀਆ ਜੀ ਬਹੁਤ ਵਧੀਆ ਦੇਖਣ ਨੂੰ ਦੇਖਣ ਨੂੰ ਨਜ਼ਰ ਆ ਰਿਹਾ ਜੀ ਔਰ ਲੋਕਾਂ ਦੇ ਵਿੱਚ ਇੱਕ ਮੈਂ ਕਹਿ ਸਕਦਾ ਉਹਨਾਂ ਦੀ ਅੱਖਾਂ ਦੇ ਵਿੱਚ ਇੱਕ ਆਸ ਹੈ ਵੀ ਅੱਗੇ ਰਵੈਤੀ ਪਾਰਟੀਆਂ ਨੂੰ ਮੌਕਾ ਦੇ ਕੇ ਵੇਖ ਲਿਆ ਹੁਣ ਇੱਕ ਮੌਕਾ ਜਿਹੜਾ ਆਮ ਆਦਮੀ ਪਾਰਟੀ ਨੂੰ ਫਿਰ ਤੇ ਕੁਝ ਸ਼ਾਇਦ ਲੋਕਾਂ ਤੋਂ ਸ਼ਾਇਦ ਇਸਨਾਂ ਦੇਖੇ ਵੋਟ ਪਾਉਣ ਨੂੰ ਲੈ ਵੋਟ ਪਾਉਣ ਨੂੰ ਬਹੁਤ ਵਧੀਆ ਉਤਸ਼ਾਹ ਦੇਖਣ ਨੂੰ ਨਜ਼ਰ ਆ ਰਿਹਾ ਜੀ ਕਿਉਂਕਿ ਲੰਬੇ ਸਮੇਂ ਤੋਂ ਸਿਸਟਮ ਤੋਂ ਦੇਖਿਆ ਇਹ ਲੋਕਾਂ ਨੇ ਹੁਣ ਥੋੜਾ ਚੇਂਜ ਜਿਹੜਾ ਉਹ ਕਰਨਾ ਚਾਹੁੰਦੇ ਨੇ ਔਰ ਉਹਦੀ ਤਿਆਰੀ ਚ ਹੈ ਬਿਲਕੁਲ ਠੀਕ ਹੈ ਜੀ ਉਹਨਾਂ ਨੇ ਜਿੰਨੇ ਵੀ ਪ੍ਰਬੰਧ ਕੀਤੇ ਨੇ ਬਹੁਤ ਵਧੀਆ ਕੀਤੇ ਜੀ ਇਲੈਕਟਰਲ ਕਮਿਸ਼ਨ ਨੇ ਤੇ ਪ੍ਰਬੰਧ ਕੀਤੇ ਨੇ ਅਮਨ ਚੇਹ ਸਿੰਘ ਕਾਰਿਕਲ ਸੀ ਦੇ ਕੀ ਪ੍ਰਬੰਧ ਕੀਤੇ ਬੱਚਾ ਤੁਹਾਡਾ ਹਾਂਜੀ ਤੁਹਾਡੀ ਵੱਲੋਂ ਕਿਹੋ ਜਿਹਾ ਪ੍ਰਬੰਧ ਹੈ ਪਾਰਟੀ ਦੇ ਜਿਹੜੇ ਪ੍ਰਬੰਧ ਹੁੰਦੇ ਨੇ ਉਹ ਘਰੀਦੇ ਆ ਜੀ ਆਪਣੇ ਪਰਚੇ ਰਾਲੋ ਜੀ ਮੇਰੀ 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 ਜ਼ਿਲ੍ਹਾ ਪੰਜਾਬ ਦੇ ਜੀ ਕੈਬਨਟ ਸਲਿੱਪ ਲੈ ਕਾਦੀ ਯਾਰ ਟੈਨਸ਼ਨ ਸਾਨੂੰ ਕਾਦੀ ਹੋਵੇ ਇੱਕ ਪਾਸੇ ਡਿਪਟੀ ਸੀਐਮ ਦੂਜੇ ਪਾਸੇ ਡਿਪਟੀ ਸਪੀਕਰ ਤੀਜੇ ਪਾਸੇ ਕੈਬਨਟ ਮੰਤਰੀ ਰਿਆ ਆਹੀਂ ਕੀ ਆ ਐਮਐਲਏ ਬਣੇ ਲੋਕਾਂ ਨੇ ਫਤਵਾ ਦਿੱਤਾ ਮਾਨ ਸਤਕਾਰ ਕੀਤਾ ਫਿਕਰ ਤੇ ਇਹਨਾਂ ਨੂੰ ਹੋਵੇ ਜਿਨ੍ਹਾਂ ਦੇ ਕਦ ਬੜੇ ਬੜੇ ਵੱਡੇ ਸਾਡੇ ਕੋਦੇ ਆਉਣਾ ਹੀ ਹੈ ਜਾਣਾ ਕੱਖ ਨਹੀਂ ਸਾਡੇ ਕੋ ਕਿਦਾ ਆਹਾਂ ਬਿਲਕੁਲ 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 ਜੀ ਜੀ ਪੂਰੇ ਤੁਹਾਡੀ ਲੋਕ ਸਭਾ ਸੀਟ ਦੇ ਵਿੱਚ ਨਵ ਵਿਧਾਨ ਸਭਾ ਹਲਕੀ ਕੀ ਪੋਜੀਸ਼ਨ ਹੈ ਸਰ ਬਹੁਤ ਮਹਾਰਾਜ ਦੀ ਕਿਰਪਾ ਜੀ ਔਰ ਮੈਨੂੰ ਮਾਣ ਵੀ ਆ ਔਰ ਲੋਕਾਂ ਦੇ ਵਿੱਚ ਇੱਕ ਫਤਵਾ ਹੈ ਕਿਉਂਕਿ ਲੋਕਾਂ ਦੇ ਵਿੱਚ ਇੱਕ ਜਦੋਂ ਕਿਸੇ ਦੇ ਦਿਲ ਚ ਕਰ ਕਰ ਲੈਂਦੀ ਹੈ ਨਾ ਕੋਈ ਪਾਰਟੀ ਫਿਰ ਉਹ ਜਾਂਦੀ ਨਹੀਂ ਜਿਵੇਂ ਦਿੱਲੀ ਜੀ ਇੱਕ ਮੌਕਾ ਦਿੱਤਾ ਲੋਕਾਂ ਨੇ ਉਸ ਤੋਂ ਬਾਅਦ ਤਿੰਨ ਵਾਰੀ ਮੈਂ ਕਹਿ ਸਕਦਾ ਹਾਂ ਵੀ ਉਹਨਾਂ ਨੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਬਣਾਈ ਔਰ ਮੈਂ ਇੱਕ ਗੱਲ ਤੇ ਕਲੀਅਰਲੀ ਕਹਿ ਦੇਣਾ ਚਾਹੁੰਦਾ ਹਾਂ ਵੀ ਇਹ ਜਿਹੜਾ ਆਪਾਂ ਕੰਮ ਕੀਤਾ ਭਾਵੇਂ ਚਾਹੇ ਬਿਜਲੀ ਦੇ ਅਕੋਰਡਿੰਗ ਚਾਹੇ ਸ਼ਹੀਦਾਂ ਦੇ ਪਰਿਵਾਰ ਦੇ ਅਕੋਰਡਿੰਗ ਚਾਹੇ ਅ ਕੋਲੇ ਦੀਆਂ ਖਾਨਾਂ ਦੇ ਅਕੋਰਡਿੰਗ ਚਾਹੇ ਥਰਮਲ ਪਲਾਂਟ ਦੇ ਅਕੋਰਡਿੰਗ ਜਿਹੜਾ ਕੰਮ ਕੀਤਾ ਉਹ ਕਾਬਿਲ ਤੇ ਤਰੀਫਾ ਪਰ ਰਿਪੋਰਟ ਘੜ ਲੋਕਾਂ ਚ ਲੈ ਕੇ ਗਏ ਆ ਜੇ ਲੋਕ ਵੇਖਣਗੇ ਇੱਕ ਪਾਸੇ 75 ਸਾਲ ਆ ਇੱਕ ਪਾਸੇ 2 ਸਾਲ ਹੋਇਆ ਜੇ ਦੋਹਾਂ ਸਾਲਾਂ ਦੇ ਵਿੱਚ ਵਿੱਚ ਇੰਨਾ ਕੰਮ ਕੀਤਾ ਆਪਾਂ ਮੈਨੂੰ ਇੰਨਾ ਪਤਾ ਹੈ ਵੀ ਲੋਕਾਂ ਨੂੰ ਇਹ ਹੈ ਵੀ ਇਹੋ ਪਾਰਟੀ ਹੈ ਜਿਹੜੀ ਕੰਮ ਕਰ ਸਕਦੀ ਹੈ ਨਹੀਂ ਤੇ ਹੋਰ ਤੁਸੀਂ ਹਲਕੇਾਂ 'ਚ ਫਿਰੇ ਹੋ ਕਿਹੜੇ-ਕਿਹੜੇ ਤੁਹਾਨੂੰ ਲੱਗਦਾ ਕਿ ਹਾਲੇ ਕੰਮਾਂ ਤੋਂ ਹੋਣੇ ਪੰਜੇ ਲੋਕ ਮੈਂ ਮੈਂ ਵੇਖੋ ਲੋਕ ਸਭਾ ਦੀ ਗੱਲ ਕਰਾਂ ਤੇ ਹਲਕੇ ਦੇ ਵਿੱਚੋਂ ਕੰਮ ਹੋਏ ਕਿਹੜੇ ਜਿਨ੍ਹਾਂ ਨੂੰ ਬਣਾਇਆ ਜੇ ਸਣੀ ਦੇਵਲ ਬਣਾਇਆ ਉਹ ਨਹੀਂ ਲੱਭਾ ਜੇ ਕਾਂਗਰਸ ਨੂੰ ਮੌਕਾ ਦੇ ਕੇ ਵੇਖਿਆ ਤੇ ਉਹ ਨਹੀਂ ਲੱਭੇ ਸੋ ਕਹਿਣ ਦਾ ਭਾਵ ਹੁਣ ਲੋਕਾਂ ਨੇ ਡਿਸਾਈਡ ਕਰਨਾ ਵੀ ਕਰਨਾ ਕੀ ਹੈ ਅੱਗੇ ਕੀ ਜਾਂਦੇ ਹੋ ਤੇ ਕਿਹੜਾ ਕੰਮ ਹਲ ਦਿਖਾ ਕੇ ਕਰਵਾਓਗੇ ਹਲਕੇ ਨੂੰ ਮੈਂ ਕਿਹਾ ਜੀ ਸਾਰੇ ਰੁਕੇ ਕੰਮ ਨੇ ਠੀਕ ਆ ਮੈਂ ਕਹਿੰਦਾ ਮੈਂ ਮੈਂ ਕਹਿੰਦਾ ਵੀ ਪਰਮਾਤਮਾ ਬਲ ਬਖਸ਼ੇ ਸਭ ਤੋਂ ਪਹਿਲਾਂ ਜਿਹੜੇ ਮੇਨ ਮੇਨ ਕੰਮ ਆ ਜਿਹੜੇ ਉਹਨਾਂ ਨੂੰ ਤਰਜੀਹ ਦੇ ਕੇ ਚਾਹੇ